ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੇਡੀਜ਼ ਵਾਸਤੇ ਟੌਪ ਆ ਗਿਆ ਆਪਣੇ ਕੋਲੇ, ਬਹੁਤ ਪਿਆਰੇ ਡਿਜ਼ਾਈਨ ਨੇ, ਕਲਰ ਵੀ ਬੜੇ ਸੋਹਣੇ ਆ। ਜਿੱਪਰ ਦੇ ਵਿੱਚ ਹਾਫ ਜਿੱਪਰ, ਰਾਉਂਡ ਨੈਕ ਸਾਰੇ ਆਰਟੀਕਲ ਆ ਗਏ ਆ। ਸਭ ਤੋਂ ਪਹਿਲਾਂ ਤੁਹਾਨੂੰ ਪੀਸ ਚੈੱਕ ਕਰਵਾ ਦਈਏ, ਕਢਾਈ ਚ ਹੋਊਗਾ, ਕ੍ਰੌਪ ਟੌਪ ਦਾ ਆਰਟੀਕਲ ਆ, ਨੀਚੇ ਰਿਬ ਹੋਊਗੀ, ਬਾਜੂ ਤੇ ਰਿਬ ਹੋਊਗੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬੜੇ ਪਿਆਰੇ ਆ। ਰੇਟ ਬਹੁਤ ਜ਼ਿਆਦਾ ਜਾਇਜ਼ ਹੋਣ ਜਾ ਰਹੇ ਆ ਪੂਰੇ ਬਾਜ਼ਾਰ ਦੇ ਨਾਲੋਂ। ਕਲਰ ਕਰ ਲਓ ਚੈੱਕ, ਸਾਰਿਆਂ ਦੇ ਵਿੱਚ ਪੰਜ ਤੋਂ ਚਾਰ ਕਲਰ ਮਿਲ ਜਾਣੇ ਆ। ਪਹਿਲਾ ਪਿਸਤਾ ਕਲਰ ਹੈ ਜੀ ਔਰ ਦੂਸਰਾ ਕਲਰ ਹੈਗਾ ਆਹ ਵਾਲਾ, ਚੈੱਕ ਕਰ ਲਿਓ। ਓਕੇ ਰਿਪੋਰਟ ਪੀਸ ਹੋਊਗਾ। ਵੀਡੀਓ ਸ਼ੇਅਰ ਕਰੀ ਚੱਲਿਓ ਨਾਲ ਦੀ ਨਾਲ ਔਰ ਪੇਜ ਕਰ ਲਿਓ ਫੋਲੋ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ ਆਪਣਾ, ਇਹ ਲਓ ਜੀ, ਕਰੋ ਚੈੱਕ। ਉਸ ਤੋਂ ਬਾਅਦ ਤੁਹਾਨੂੰ ਦੇ ਦੇਣਾ ਇਹ 'ਚ ਬਲੈਕ ਕਲਰ। ਲਓ ਜੀ, ਸਾਰੀ ਉੱਪਰ ਕਢਾਈ ਹੋਈ ਹੋਊਗੀ, ਰਾਈ ਨੇੜੇ ਤੋਂ ਕਰਕੇ ਦਿਖਾ ਦਿਆ। ਦੇਖੋ, ਸਾਰੀ ਕਢਾਈ ਹੋਈ ਹੋਊਗੀ ਉੱਪਰ, ਕੋਈ ਪੇਸਟ ਨਹੀਂ ਹੋਇਆ ਹੋਣਾਗਾ। ਔਰ ਜਿਹੜਾ ਅੰਦਰਲਾ ਕੱਪੜਾ ਉਹ ਵੀ ਬਹੁਤ ਜ਼ਿਆਦਾ ਵਧੀਆ ਹੈਗਾ। ਆਹ ਲਓ, ਚੈੱਕ ਕਰ ਲਓ, ਬਿਲਕੁਲ ਸੌਫਟ ਆ। ਸਾਈਜ਼ ਇਹਦੇ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਲਾਈਕਰਾ 'ਚ ਕੰਫਰਟ ਹੋਣਗੇ। M L, X L, double X L ਸਾਰੇ ਲੇਡੀਜ਼ ਦੇ ਚੀਜ਼ ਆ ਜਾਏਗੀ। ਇਸ ਤੋਂ ਬਾਅਦ ਤੁਹਾਨੂੰ ਅਗਲਾ ਡਿਜ਼ਾਈਨ ਜਿੱਪਰ ਦੇ ਵਿੱਚ ਦਿਖਾ ਦਈਏ ਜੀ। ਇਹ ਲਓ, ਕਰ ਲਓ ਚੈੱਕ। ਆਲ ਓਵਰ ਪੂਰਾ ਸੈਲਫ ਦੇ ਵਿੱਚ ਹੋਊਗਾ, ਫਰੰਟ ਔਰ ਬੈਕ ਸਾਈਡ ਦੋਨੋਂ ਹੀ। ਆ ਲਓ ਜੀ, ਆ ਲਓ, ਇਹ ਫਰੰਟ ਆ ਗਿਆ, ਇਹਦੀ ਬੈਕ ਨਾਲ ਤੁਹਾਨੂੰ ਦਿਖਾ ਦੀ ਆ ਔਰ ਜਿੱਪ ਆ ਗਈ। ਇਹ ਤੋਂ ਤੁਸੀਂ ਡਬਲ ਕੰਮ ਲੈ ਸਕਦੇ, ਕੋਟੀ ਦਾ ਵੀ, ਟੌਪ ਦਾ ਵੀ। ਇਹ ਚੀਜ਼ ਨੋਟ ਕਰ ਲਿਓ, ਕੋਟੀ ਦਾ ਕੰਮ ਵੀ ਲੈ ਸਕਦੇ ਹੋ, ਟੌਪ ਦਾ ਕੰਮ ਵੀ ਲੈ ਸਕਦੇ ਹੋ। ਬਿਲਕੁਲ ਲਾਈਟ weight genuine ਚੀਜ਼ਾਂ, ਫਸਟ ਕਾਪੀ ਦੇ ਮਾਲ ਹੋਣਗੇ, ਲੇਬਲ ਵਗੈਰਾ ਸਾਰੇ ਲੱਗੇ ਹੋਣਗੇ ਜੀ। ਕਲਰ ਚੈੱਕ ਕਰਵਾ ਦਈਏ ਤੁਹਾਨੂੰ ਇਹਦੇ, ਹਰੇਕ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਕਲਰ ਆਪਣੇ ਕੋਲੇ ਅਵੇਲੇਬਲ ਆ। ਆ ਲਓ ਜੀ, ਕਲਰ ਬਹੁਤ ਸੋਹਣਾ, ਜਿਵੇਂ ਬਲੈਕ ਜੀਨ ਨਾਲ ਕਿਸੇ ਡਾਰਕ ਸ਼ੇਡ ਨਾਲ ਪਾਉਣ ਲਈ ਆ ਵੀ ਕਲਰ ਬਹੁਤ ਪਿਆਰਾ ਹੈਗਾ। ਡਾਰਕ ਲਾਈਟ ਸਾਰੇ ਤੁਹਾਨੂੰ ਕਲਰ ਮਿਲ ਜਾਣੇ ਆ। ਮਹਿਰੂਨ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਲਓ ਜੀ, ਜਿਹੜੀ ਭੈਣ ਨੇ ਆਨਲਾਈਨ ਮੰਗਾਉਣਾ ਹੋਏ, ਨੰਬਰ ਆਪਣਾ ਉੱਪਰ ਪਾਇਆ ਵਾ, ਸਕਰੀਨਸ਼ਾਟ ਲੈ ਕੇ ਪਾ ਦਿਓ, ਕੋਰੀਅਰ ਦੋ ਤਿੰਨ ਦਿਨ ਦੇ ਵਿੱਚ ਵਿੱਚ ਹੀ ਪਹੁੰਚ ਜੂਗਾ। ਔਰ ਚੌਥਾ ਕਲਰ ਚੈੱਕ ਕਰ ਲਓ, ਪਿਸਤਾ ਕਲਰ। ਕਲਰ ਚਾਰਟ ਸਾਰੇ ਓਕੇ ਹੋਣਗੇ, ਇੱਕ ਨਾਲੋਂ ਇੱਕ ਹਟ ਕੇ ਆ। ਸੋ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਲਿਓ। ਉਸ ਤੋਂ ਬਾਅਦ ਕਾਲਰ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਸੀਗੀ, ਇਹ ਵੀ ਚੈੱਕ ਕਰ ਲਓ ਜੀ। ਇਹਦਾ ਫਰੰਟ ਆ ਗਿਆ, ਕਰੋ ਚੈੱਕ। ਔਰ ਆਹ ਦੇਖੋ, ਅੰਦਰੋਂ ਕੱਪੜਾ ਬਿਲਕੁਲ ਸੌਫਟ ਹੋਊਗਾ ਜੀ, ਸਾਈਜ਼ ਬਿਲਕੁਲ ਓਕੇ ਨੇ, ਜਿੱਪ ਵੀ ਪੂਰੀ ਵਧੀਆ ਲੱਗੀ ਹੋਈ ਹੈ, ਕੋਈ ਦਿੱਕਤ ਨਹੀਂ ਹੈ। ਦੇਖੋ, ਜਿੱਪ ਬਿਲਕੁਲ ਓਕੇ ਹੋਊਗੀ। ਆ ਸਾਰੀ ਕਢਾਈ ਹੋਈ ਵੀ ਆ, ਸਾਰਾ ਸੈਲਫ ਪ੍ਰਿੰਟ। ਆ ਲਓ ਜੀ, ਫਰੰਟ ਆ ਗਿਆ ਔਰ ਇਹਦਾ ਬੈਕ ਆ ਗਿਆ। ਪੰਜ ਤੋਂ ਛੇ ਕਲਰ ਤੁਹਾਨੂੰ ਇਹ ਚ ਮਿਲ ਜਾਣੇ ਆ ਵੀਰੇ। ਸੋ ਫਟਾਫਟ ਵੀਡੀਓ ਸ਼ੇਅਰ ਕਰ ਲਓ, ਲੈ ਲਓ ਵੱਡੇ ਫਾਇਦੇ Vivek Garments Nihal Singh wala ਤੋਂ। ਪ੍ਰਾਈਸ ਦੱਸਦਾ ਤੁਹਾਨੂੰ ਮੈਂ ਐਂਡ ਤੇ। ਔਰ ਦੂਸਰਾ ਕਲਰ ਚੈੱਕ ਕਰ ਲਓ ਜੀ। ਆ ਲਓ, ਕਲਰ ਚਾਰਟ ਚੈੱਕ ਕਰੀ ਚੱਲਿਓ। ਹਰੇਕ ਡਿਜ਼ਾਈਨ ਦੇ ਵਿੱਚ ਚਾਰ ਚਾਰ, ਪੰਜ ਪੰਜ, ਛੇ ਛੇ, ਦਸ ਦਸ ਕਲਰ ਤੱਕ ਵੀ ਹੈਗੇ। ਪੂਰੀ ਵੀਡੀਓ ਨਾਲ ਬਣੇ ਰਹੋ। ਓਕੇ ਰਿਪੋਰਟ ਪੀਸ ਹੈ ਜੀ। ਆ ਲਓ, ਕਰੋ ਚੈੱਕ। ਉਸ ਤੋਂ ਬਾਅਦ ਆ ਗਿਆ ਤੀਸਰਾ ਕਲਰ, ਪਿਸਤਾ ਕਲਰ ਔਰ ਵਾਈਟ ਕਲਰ ਵਿਦ ਕਾਲਰ ਦੇ ਵਿੱਚ। ਔਰ ਉਸ ਤੋਂ ਬਾਅਦ ਆ ਗਿਆ ਅਗਲਾ ਕਲਰ ਜੀ। ਲਓ ਜੀ, ਕਰੋ ਚੈੱਕ। ਬਿਲਕੁਲ ਓਕੇ ਰਿਪੋਰਟ ਪੀਸ ਨੇ ਸਾਰੇ, ਤੁਹਾਨੂੰ ਸਾਰੇ ਡਿਜ਼ਾਈਨ ਮਿਲ ਜਾਣੇ ਆ। ਇਸ ਤੋਂ ਬਾਅਦ ਆ ਗਏ ਰਾਉਂਡ ਨੈਕ ਦੇ ਆਰਟੀਕਲ ਆਪਣੇ ਕੋਲੇ। ਆ ਲਓ ਜੀ, ਕਰ ਲਓ ਚੈੱਕ, ਛੇ ਕਲਰ ਮਿਲ ਜਾਣੇ ਆ। ਸਟੱਫ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ, ਕੋਈ ਹੈਵੀ ਵੂਲਨ ਨਹੀਂ ਹੈਗਾ ਕੋਈ ਤੁਹਾਨੂੰ ਖਾਊਗਾ। ਬਹੁਤ ਸੋਹਣੀ ਚੀਜ਼ ਆ, ਲਓ ਚੈੱਕ ਕਰ ਲਓ। ਬਾਜੂ ਬੜੇ ਸੋਹਣੇ ਨੇ, ਬੈਗੀ ਸਟਾਈਲ ਬਣਿਆ ਹੋਇਆ ਹੈਗਾ। ਕਲਰ ਵੀ ਬੜੇ ਪਿਆਰੇ ਨੇ, ਚੈੱਕ ਕਰੀ ਚੱਲਿਓ ਨਾਲ ਦੀ ਨਾਲ ਜੀ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਪਾ ਦਿਓ। ਕੋਰੀਅਰ ਦੋ ਤਿੰਨ ਦਿਨ ਦੇ ਵਿੱਚ ਵਿੱਚ ਹੀ ਪਹੁੰਚ ਜੂਗਾ। ਇਹਦੇ ਵਿੱਚ ਬਾਰਾਂ ਕਲਰ ਤੁਹਾਨੂੰ ਮਿਲ ਜਾਣੇ ਆ। ਸਾਰੇ ਕਲਰ ਦਿਖਾਊਂਗਾ, ਪੂਰੀ ਵੀਡੀਓ ਐਂਡ ਤੱਕ ਦੇਖਿਓ। ਰੇਟ ਵੀ ਬੜੇ ਧਮਾਕੇਦਾਰ ਹੋਣ ਜਾ ਰਹੇ ਆ। ਲਓ ਜੀ, ਕਰੋ ਚੈੱਕ। ਉਸ ਤੋਂ ਬਾਅਦ ਤੁਹਾਨੂੰ ਦੇ ਦਈਏ ਅਗਲਾ ਡਿਜ਼ਾਈਨ।
ਸੇਮ ਫੈਬਰਿਕ ਦੇ ਵਿੱਚ ਹੀ ਅਗਲਾ ਡਿਜ਼ਾਈਨ ਬਹੁਤ ਪਿਆਰਾ ਹੈਗਾ, ਬਿਲਕੁਲ ਓਕੇ ਰਿਪੋਰਟ ਪੀਸ ਹੋਣਗੇ ਜੀ। ਕਰ ਲਓ ਚੈੱਕ। ਆ ਲਓ, ਉੱਪਰ ਬਣਿਆ ਹੋਇਆ ਲੋਗੋ, ਕੱਪੜੇ ਦੀ ਫਿਨਿਸ਼ਿੰਗ ਚੈੱਕ ਕਰ ਲਓ। ਰਾਉਂਡ ਨੈਕ ਦੇ ਵਿੱਚ ਆ, ਬਲੇਜ਼ਰ ਨੀਚੇ, ਜੈਕਟ ਨੀਚੇ ਤੁਸੀਂ ਪਾ ਸਕਦੇ ਹੋ। ਕਲਰ ਵੀ ਬੜੇ ਪਿਆਰੇ ਨੇ ਜੀ। ਆ ਲਓ, ਕਰ ਲਓ ਚੈੱਕ। ਇਹ ਦੇਖੋ, ਕਲਰ ਵੀ ਬੜੇ ਸ਼ਾਨਦਾਰ ਨੇ, ਡਾਰਕ ਲਾਈਟ ਸਾਰੇ ਤੁਹਾਨੂੰ ਕਲਰ ਮਿਲ ਜਾਣੇ ਨੇ ਜੀ। ਆ ਲਓ, ਕਰੀ ਚਲੋ ਚੈੱਕ। ਹਰੇਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਪੰਜ ਪੰਜ ਕਲਰ ਆਪਣੇ ਕੋਲੇ ਅਵੇਲੇਬਲ ਆ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਕਲਰ। ਸੋ ਤੁਸੀਂ ਇਹ ਇੱਕ ਦੋ ਤਿੰਨ ਚਾਰ ਪੰਜ ਛੇ ਛੇ ਆਰਟੀਕਲ ਰਾਹੀਂ ਨਿਗਾਹ ਕਰਵਾ ਦੇ। ਆਹ ਵਾਲੇ ਪੀਸ ਚੈੱਕ ਕਰ ਲਓ ਜੀ ਸਾਰੇ, ਸਾਰਿਆਂ ਦੇ ਪੰਜ ਪੰਜ ਛੇ ਛੇ ਆਪਣੇ ਕੋਲੇ ਕਲਰ ਆ ਔਰ ਸਾਈਜ਼ ਵੀ ਸਾਰੇ ਮਿਲ ਜਾਣਗੇ। ਇਸ ਤੋਂ ਬਾਅਦ ਇੱਕ ਧਮਾਕਾ ਆਫਰ ਦੇ ਵਿੱਚ ਹੋਰ ਆਈਟਮਾਂ ਆਪਣੇ ਕੋਲੇ ਆਈਆਂ, ਉਹ ਵੀ ਕਰ ਲਓ ਚੈੱਕ ਜੀ। ਆ ਲਓ, ਆ ਜਾਓ ਜੀ, ਆ ਵੀ ਰਾਜ ਆ ਵੀ ਦਿਖਾ ਦਿਆ ਇਹਦਾ। ਇਹ ਦੇਖੋ ਜੀ, ਬਿਲਕੁਲ ਛੋਟੇ size, free size, M L X ਵਾਲਿਆਂ ਵਾਸਤੇ। ਕਲਰ ਬੜੇ ਪਿਆਰੇ ਹੋਣੇ ਆ ਇਹਦੇ। ਆਹ ਵਾਲਾ ਡਿਜ਼ਾਈਨ ਹੋਊਗਾ, ਕਲਰ ਬਹੁਤ ਸੋਹਣਾ। ਦੇਖੋ, ਔਰੇਂਜ ਆ ਗਿਆ ਜੀ, ਪਿੰਕ ਆ ਗਿਆ, ਬੇਬੀ ਪਿੰਕ ਆ ਗਿਆ, ਬਲੈਕ ਕਲਰ ਆ ਗਿਆ ਜੀ, ਲਵੈਂਡਰ ਸ਼ੇਡ ਆ ਗਿਆ, ਗ੍ਰੀਨ ਆ ਗਿਆ ਔਰ ਯੈਲੋ ਆ ਗਿਆ। ਇੱਕ ਡਿਜ਼ਾਈਨ ਦੇ ਵਿੱਚ ਅੱਠ ਦਸ ਕਲਰ ਅਵੇਲੇਬਲ ਆ। ਉਸ ਤੋਂ ਬਾਅਦ ਇਹ 'ਚ ਦੋ ਡਿਜ਼ਾਈਨ ਆਏ ਆ। ਇਹਦੇ ਵਿੱਚ ਤੁਹਾਨੂੰ ਮੈਂ ਇੱਕ ਹੋਰ ਵੀ ਦਿਖਾਵਾਂ। ਆ ਲਓ ਜੀ, ਵਾਈਟ ਔਰ ਆਫ ਵਾਈਟ ਕਲਰ ਸਾਰੇ ਪੂਰੇ ਭਰਪੂਰ ਨੇ। ਪੂਰਾ ਫੁੱਲ ਸਟਾਕ ਆਪਣੇ ਕੋਲ ਟੌਪ ਦਾ ਲੇਡੀਜ਼ ਆ ਚੁੱਕਿਆ ਜੀ। ਸੋ ਫਟਾਫਟ ਵਿਜ਼ਿਟ ਕਰ ਲਓ ਸ਼ਾਪ ਤੇ। ਦੂਸਰਾ ਡਿਜ਼ਾਈਨ ਇਹ ਚਾਹ ਵਾਲਾ ਆਇਆਗਾ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ, ਗਰਲਿਸ਼ ਲੁੱਕ ਦਾ ਟੌਪ ਹੈ ਜੀ। ਰੇਟ ਵੀ ਬਹੁਤ ਜਾਇਜ਼ ਆ ਔਰ ਕਲਰ ਚੈੱਕ ਕਰ ਲਿਓ, ਰੈੱਡ ਔਰ ਇੱਕ ਪਿਸਤਾ ਕਲਰ ਔਰ ਵਾਈਨ ਸ਼ੇਡ ਆ ਗਿਆ ਜੀ ਔਰ ਪਿੰਕ ਆ ਗਿਆ, ਬੇਬੀ ਪਿੰਕ ਕਲਰ ਆ ਗਿਆ। ਇਹਦੇ ਵਿੱਚ ਵਾਈਟ, ਬਲੈਕ, ਕਰੀਮ, ਆਹ ਵਾਲੇ ਕਲਰ ਚਾਰਟ ਚੈੱਕ ਕਰ ਲਓ। ਟੌਪ ਦਾ ਪੂਰਾ ਸਟਾਕ ਆਪਣੇ ਕੋਲੇ ਆ ਗਿਆ ਹੈਗਾ। ਸਾਢੇ ਚਾਰ ਸੌ ਤੋਂ ਲੈ ਕੇ ਸਾਢੇ ਸੱਤ ਸੌ ਰੇਂਜ ਦੇ ਵਿੱਚ ਸਾਰੇ ਸਾਰੇ ਟੌਪ ਆ ਜਾਣੇ ਆ ਜੀ। ਅਲੱਗ-ਅਲੱਗ ਪ੍ਰਾਈਸ ਸਾਰਿਆਂ ਦੇ। ਜਿਹੜਾ ਵੀ ਕੋਈ ਤੁਸੀਂ ਰੇਟ ਪੁੱਛਣਾ ਹੈਗਾ, ਨੰਬਰ ਮੇਰਾ ਉੱਪਰ ਚੱਲੀ ਜਾਂਦਾ, WhatsApp ਤੇ ਸਕਰੀਨਸ਼ਾਟ ਲੈ ਕੇ ਪਾ ਦਿਓ, ਸਾਈਜ਼ ਲਿਖ ਦਿਓ। ਜਿਹੜਾ ਵੀ ਤੁਹਾਨੂੰ ਇਹ 'ਚੋਂ ਪੀਸ ਪਸੰਦ ਹੋਵੇ, ਆਪਣੇ ਕੋਲੇ ਭੇਜ ਦਿਓ। ਕੋਰੀਅਰ ਇਸ ਦੋ ਤਿੰਨ ਦਿਨ ਦੇ ਵਿੱਚ ਪਹੁੰਚ ਪਹੁੰਚਦਾ ਕਰ ਦਾਂਗੇ। ਬਾਕੀ ਜਿਹੜੇ ਲੋਕਲ ਸਾਡੇ ਭੈਣ ਭਰਾ, ਸ਼ਾਪ ਤੇ ਵਿਜ਼ਿਟ ਕਰ ਲਓ। ਸਰਦੀ ਦੇ ਸਟਾਕ ਦੀ ਹਰ ਰੋਜ਼ ਨਵੀਂ ਅਪਡੇਟ ਆਈ ਜਾਂਦੀ ਹੈ, ਅਸੀਂ ਨਾਲ ਦੀ ਨਾਲ ਵੀਡੀਓ ਪਾਈ ਜਾਂਦੇ ਆ। ਫਟਾਫਟ ਪਹੁੰਚੋ ਸ਼ਾਪ ਤੇ, ਵੈਰਾਈਟੀ ਫੁੱਲ ਆ ਗਈ ਹੈ। ਧੰਨਵਾਦ ਤੁਹਾਡੇ ਸਾਰਿਆਂ ਦਾ।